ਪਤਾ ਕੋਈ ਨਹੀਂ, ਸਾਰੀ ਜਾ ਰਿਹਾ।
ਨਾ ਇੱਥੋਂ ਤੱਕ ਜਿਹੜੇ ਹੈਗੇ ਉਹਦੀ ਇਨਕਰੋਚਮੈਂਟ ਆ, ਉਹਦੇ ਹਿਸਾਬ ਨਾਲ ਅਸੀਂ ਇਹਨਾਂ ਦਾ
ਕਾਫੀ ਦਿਨਾਂ ਤੋਂ ਧਰਨਾਕਾਰੀ ਵੀ ਜੋ ਇੱਥੇ ਨਗਰ ਕੌਂਸਲ ਅੱਗੇ ਬੈਠੇ ਹੋਏ ਸੀ, ਕਿ ਇਸੇ ਮਾਮਲੇ ਨੂੰ ਲੈ ਕੇ ਬੈਠੇ ਕਿ ਉਹਨਾਂ ਕੋਲ ਹੋਰ ਵੀ ਵੱਖ ਮੰਗਾਂ ਹੈਗੀਆਂ?
ਇਹ ਮੇਨ ਮੇਨ ਉਹਨਾਂ ਦੀ ਮੁੱਖ ਮੰਗ ਇਹੀ ਸੀ, ਕਿਉਂਕਿ ਤੁਸੀਂ ਵੀ ਦੇਖ ਰਹੇ ਹੋ ਇਹ ਰਸਤਾ ਇਹ ਲਗਭਗ ਇੱਥੇ ਗਿਆਰਾਂ ਫੁੱਟ ਹੀ ਸੀਗਾ ਤੇ ਅੱਜ ਜਿਹੜਾ ਰਸਤਾ ਉਹਨਾਂ ਨੂੰ ਪੂਰਾ ਕਰਕੇ ਦੇ ਦਿੱਤਾ ਜਾਵੇ।
ਜੀ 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 ਇਹ ਰਜਿਸਟਰੀ ਵਾਲੀ ਜਗ੍ਹਾ ਸੀ ਸਾਰੀ ਇਹ?
ਇਹਦੇ ਬਾਰੇ ਤਾਂ ਤਹਿਸੀਲਦਾਰ ਸਾਹਿਬ ਨੂੰ ਤੁਸੀਂ ਜ਼ਿਆਦਾ ਪੁੱਛ ਸਕਦੇ ਹੋ, ਮੈਂ ਤਾਂ ਉਹਨਾਂ ਨੂੰ ਨਿਸ਼ਾਨਦੇਹੀ ਕੀਤੀ। ਰਾਹ ਸਾਡਾ ਘੱਟ ਸੀਗਾ ਇੱਥੇ, ਉਹਨਾਂ ਨੇ ਸਾਡਾ ਰਾਹ ਪੂਰਾ ਕਰਕੇ ਦਿੱਤਾ।
ਜੀ ਜੀ
ਜਿੱਥੇ ਤੱਕ ਨਿਸ਼ਾਨ ਲਗਾਏ ਆ, ਅਸੀਂ ਉੱਥੋਂ ਤੱਕ ਇਹਨਾਂ ਨੂੰ ਇਨਕਰੋਚਮੈਂਟ ਦੂਰ ਕਰ ਰਹੇ ਹਾਂ।
ਆਈਡੀਆ ਰਾਉਂਡ ਫਿੰਗਰ ਕਿੰਨਾ ਕੁ ਰਸਤਾ ਸੀਗਾ ਜੀ ਇਹ?
ਸਾਢੇ ਸੋਲਾਂ ਫੁੱਟ ਦਾ ਜਿਹੜਾ ਇਹਦਾ ਮਾਲਕ ਦਾ ਹੈਗਾ ਰਿਕਾਰਡ ਅਨੁਸਾਰ ਰਸਤਾ ਹੈਗਾ, ਉਹਨੂੰ ਪੂਰਾ ਕੀਤਾ ਜਾਵੇ।
ਜੀ ਜੀ ਇਹ ਰੇਲਵੇ ਦੀ ਜਗ੍ਹਾ ਇਸ ਤੋਂ ਪਰਲੇ ਪਾਸੇ ਆ?
ਇਹਨਾਂ ਦੀ ਆਪਦੀ ਰਜਿਸਟਰੀ ਦੇ ਵਿੱਚ ਵੀ ਇਹ ਲਿਖਿਆ ਹੋਇਆ ਵੀ ਇਹ ਇਹਨਾਂ ਦੀ ਰਿਕਾਰਡ ਦੇ ਮੂਹਰੇ ਵੀਹ ਫੁੱਟ ਰਸਤਾ ਹੈ, ਠੀਕ ਹੈ।
ਜੀ ਜੀ ਜੀ
ਉਹ ਵੀਹ ਫੁੱਟ ਜਿਹੜਾ ਹੈਗਾ ਕੁਛ ਵੈਸੇ ਹੋਣਾ, ਕੁਛ ਛੱਡਿਆ ਹੋਣਾ ਕੁਛ ਲੋਕਾਂ ਨੇ, ਉਦੋਂ ਇਹਨਾਂ ਦੇ ਆਪਦੀ ਰਜਿਸਟਰੀ ਦੇ ਵਿੱਚ ਵੀਹ ਫੁੱਟ ਲਿਖਿਆ ਹੋਇਆ, ਉਹਦੇ ਮੁਤਾਬਕ ਹੈ। ਬਾਕੀ ਰੇਲਵੇ ਦੀ ਜੋ ਮਾਲ ਮਹਿਕਮੇ ਦੇ ਰਿਕਾਰਡ ਅਨੁਸਾਰ ਰੇਲਵੇ ਦੀ ਜਗ੍ਹਾ ਹੈ।
ਇਹ ਦੋ ਜਿਹੜੇ ਕਬਜ਼ਾਧਾਰੀ ਉਹ ਦੱਸ ਰਹੇ ਸੀ ਕਿ ਹਾਈ ਕੋਰਟ ਵੱਲੋਂ ਸਾਨੂੰ ਡਾਇਰੈਕਸ਼ਨ ਹੈ, ਕਬਜ਼ਾ ਨਹੀਂ ਢਾਹ ਸਕਦੇ ਕਿ ਸਾਡੇ ਕੋਲ ਕਾਫੀ ਕੁਝ ਹੈਗਾ, ਉਹ ਕੀ ਮਾਮਲਾ ਹੈ?
ਨਹੀਂ, ਕੋਈ ਕੋਈ ਨਹੀਂ ਹੈਗਾ। ਜਦੋਂ ਇਹਨਾਂ ਨੂੰ ਕਿਤੇ ਨਹੀਂ ਸਾਬਤ ਹੋ ਸਕਿਆ ਵੀ ਇਹਨਾਂ ਦਾ ਹੱਥ ਤੇ ਹੈਗਾ ਨਿਸ਼ਾਨਦੇਹੀ। ਦੇਖੋ, ਮੈਂ ਸਿੰਪਲ ਜਿਹੀ ਗੱਲ ਕਰਨੀ ਚਾਹੁੰਦਾ, ਇਹਨਾਂ ਨੂੰ ਮਾਲਕ ਬਣਾਇਆ ਸੀਗਾ ਮਾਲ ਮਹਿਕਮੇ ਨੇ, ਤੁਸੀਂ ਮਾਲਕ ਇਸ ਜਗ੍ਹਾ ਦੇ।
ਹੂੰ।
ਹੁਣ ਉਹੀ ਉਹਨਾਂ ਨੇ ਨਿਸ਼ਾਨਦੇਹੀ ਕਰਕੇ ਦੱਸਿਆ ਵੀ ਇਹ ਮਾਲਕ ਨਹੀਂ ਹੈਗੇ, ਕਿ ਇਹਨਾਂ ਨੂੰ ਜਿਹੜਾ ਹੈਗਾ ਉਹਨਾਂ ਨਾਲ ਸੰਪਰਕ ਕਰਨਾ ਚਾਹੀਦਾ ਵੀ ਤੁਹਾਡੀ ਬਾਕੀ ਦੀ ਜਗ੍ਹਾ ਜਿਹੜੀ ਹੈਗੀ ਕਿੱਥੇ ਆ, ਤੇ ਉਹ ਨਾ ਨਾ ਤਾਂ ਇਹਨਾਂ ਦੇ ਬੋਲਦੀ ਆ, ਇਸ ਕਰਕੇ ਇਹਨਾਂ ਨੂੰ ਉਹਨਾਂ ਨਾਲ ਸੰਪਰਕ ਕਰਕੇ ਆਪਣੀ ਜਗ੍ਹਾ
ਬਾਬਾ ਜੀ।
ਤੇ ਕਬਜ਼ਾ ਢਾਉਣ ਤੋਂ ਪਹਿਲਾਂ ਤੁਸੀਂ ਕਿੰਨੇ ਵਾਰ ਇਹਨਾਂ ਨੂੰ ਨੋਟਿਸ ਦੇ ਚੁੱਕੇ ਹੋ ਤੁਹਾਨੂੰ?
ਕਾਫੀ ਕਾਫੀ ਵਾਰ ਨੋਟਿਸ ਦਿੱਤੇ ਆ ਜੀ, ਘੱਟੋ ਘੱਟ ਪੰਜ ਛੇ ਨੋਟਿਸ ਮੈਂ ਵੀ ਦੇ ਚੁੱਕਾ, ਉਸ ਤੋਂ ਪਹਿਲਾਂ ਵੀ ਨੋਟਿਸ ਦਿੱਤੇ ਹੋਏ।
ਉਹ ਨੋਟਿਸਾਂ ਤੇ ਇਹਨਾਂ ਕੋਈ ਰਿਸਪੌਂਸ ਦਿੱਤਾ ਇਹਨਾਂ ਨੇ ਜਾਂ ਕੁਛ ਕਿਸ ਤਰ੍ਹਾਂ ਦੇ?
ਅਸੀਂ ਬਸ ਉਹੀ ਇਹਨਾਂ ਨੂੰ ਅਸੀਂ ਕਹਿੰਦੇ ਸੀ ਬਾਰ-ਬਾਰ ਨਿਸ਼ਾਨਦੇਹੀ ਕਰਾ ਕੇ ਸਾਨੂੰ ਰਾਹ ਪੂਰਾ ਕਰ ਲਓ, ਸਾਡਾ ਰਾਹ ਵੀ ਘੱਟ ਆ, ਜੇ ਤੁਹਾਨੂੰ ਲੱਗਦਾ ਤੁਹਾਡਾ ਹੈਗਾ ਦੱਸੋ, ਪਰ ਇਹ ਇਹਨਾਂ ਵੱਲੋਂ ਕੋਈ ਇਹਨਾਂ ਨੂੰ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਸਾਨੂੰ ਜਿਹੜੀ ਹੈਗੀ ਆ ਇਹ ਕਾਰਵਾਈ ਕਰਦੇ ਹੋਏ ਅੱਜ ਤੇ ਇਨਕਰੋਚਮੈਂਟ ਹਟਾਉਣੀ ਪੈ ਰਹੀ ਆ, ਤਾਂ ਜੋ ਇੱਥੇ ਲੋਕਾਂ ਦਾ ਰਸਤਾ ਪੂਰਾ ਹੋ ਸਕੇ, ਕਿਉਂਕਿ ਕਾਫੀ ਲੋਕ ਇੱਧਰ ਢਾਈ ਤਿੰਨ ਸੌ ਘਰ ਆ। ਇਸ ਤੋਂ ਇਲਾਵਾ ਇੱਕ ਬਹੁਤ ਵੱਡਾ ਸਕੂਲ ਆ ਇੱਧਰ, ਸਾਰੇ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਸੀਗੀ, ਉਹਨਾਂ ਦੇ ਪੇਰੈਂਟਸ ਨੂੰ ਦਿੱਕਤ ਆਉਂਦੀ ਸੀ, ਇੱਥੋਂ ਦੇ ਵਾਸੀਆਂ ਨੂੰ ਦਿੱਕਤ ਆਉਂਦੀ ਸੀ, ਤੇ ਅੱਜ ਇਹਨੂੰ ਅਸੀਂ ਦੂਰ ਕਰਨ ਦਾ ਉਪਰਾਲਾ ਕਰ ਰਹੇ ਹਾਂ।
ਜਿੱਥੇ ਹੁਣ ਜੇਸੀਬੀ ਚੱਲ ਰਹੀ ਹੈ, ਇਹੀ ਫਿਲਹਾਲ ਕਲੋਜ਼ਮੈਂਟ ਹੈ ਜਾਂ ਹੋਰ ਵੀ ਇਸ ਤੋਂ ਅੱਗੇ ਵੀ ਹੈਗਾ ਕੁਝ ਹੋਰ?
ਨਹੀਂ ਸਰ, ਇਹ ਇਹੀ ਹੈ ਜੋ ਮਾਲ ਮਹਿਕਮੇ ਦੇ ਰਿਕਾਰਡ ਅਨੁਸਾਰ ਇਹੀ ਇੱਕ ਇਨਕਰੋਚਮੈਂਟ ਆ, ਉਹਨੂੰ ਹਟਾਇਆ ਜਾ ਰਿਹਾ।
ਫਰਦਰ ਕੋਈ ਹੋਰ ਅਗਾਂਹ ਵੀ ਹੋਰ ਵੀ ਹੋ ਸਕਦਾ ਜਾਂ ਨਹੀਂ?
ਇਹ ਜੇ ਕੋਈ ਧਿਆਨ ਚਾਹੂਗਾ ਤਾਂ ਕੋਈ ਦੇਖਾਂਗੇ, ਫਿਲਹਾਲ ਸਾਡੇ ਕੋਲ।
Thank you ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹਨੇ ਨਗਰ।
ਦਸ਼ਮੇਸ਼ ਗਲੋਬਲ ਸਕੂਲ ਦੇ ਜਾਂਦੇ ਰਸਤੇ ਦੇ ਵਿੱਚੋਂ ਜੋ ਨਜਾਇਜ਼ ਕਬਜ਼ਾ ਕੀਤਾ ਗਿਆ ਸੀ, ਉਸ ਨੂੰ ਹਟਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਘੱਟੋ ਘੱਟ ਤੇਰਾਂ ਚੌਦਾਂ ਫੁੱਟ ਜਗ੍ਹਾ ਜਿਹੜੀ ਹੈ ਨਜਾਇਜ਼ ਰੋਕੀ ਗਈ ਸੀ। ਅੱਜ ਪ੍ਰਸ਼ਾਸਨ ਵੱਲੋਂ ਹਰਕਤ ਵਿੱਚ ਆਉਂਦੇ ਹੋਏ ਇਸ ਕਬਜ਼ੇ ਨੂੰ ਜੇਪੀਸੀ ਮਸ਼ੀਨ ਲਾ ਕੇ ਹਟਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਨਜਾਇਜ਼ ਕਬਜ਼ੇ ਨੂੰ ਢਾਉਣ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਨਜਾਇਜ਼ ਕਬਜ਼ਾ ਹਟਾਇਆ ਜਾ ਰਿਹਾ ਹੈ। ਈਓ ਸਾਹਿਬ ਦੇ ਕਹਿਣ ਦੇ ਮੁਤਾਬਕ ਇਸ ਨਜਾਇਜ਼ ਕਬਜ਼ੇ ਨੂੰ ਹਟਾਉਣ ਵਾਸਤੇ ਕਈ ਵਾਰ ਮਾਲਕਾਂ ਨੂੰ ਨੋਟਿਸ ਕੱਢੇ ਗਏ ਸੀ, ਪਰ ਉਹਨਾਂ ਨੇ ਕਦੇ ਸੁਣਵਾਈ ਨਹੀਂ ਕੀਤੀ। ਇਸ ਕਾਰਨ ਕੋਰਟ ਦਾ ਸਹਾਰਾ ਲੈ ਕੇ ਅੱਜ ਉਹ ਨਜਾਇਜ਼ ਕਬਜ਼ਾ ਜਿਹੜਾ ਹਟਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਰੀਬ ਪੰਦਰਾਂ ਸੋਲਾਂ ਫੁੱਟ ਜੋ ਸੜਕ ਨਜਾਇਜ਼ ਰੋਕੀ ਹੋਈ ਸੀ, ਉਸ ਨੂੰ ਅੱਜ ਖਾਲੀ ਕਰਵਾਇਆ ਜਾ ਰਿਹਾ ਹੈ। ਇਹ ਸੜਕ ਕੋਟਕਪੂਰਾ ਫਰੀਦਕੋਟ ਰੋਡ ਨੂੰ ਆਉਂਦੀ ਹੋਈ ਜੋ ਦਸ਼ਮੇਸ਼ ਗਲੋਬਲ ਸਕੂਲ ਨੂੰ ਜਾਂਦੀ ਹੈ। ਇੱਥੇ ਲੰਘਣ ਲੱਗੇ ਵੀ ਸਕੂਲ ਦੇ ਵਹੀਕਲਾਂ ਨੂੰ ਔਰ ਆਮ ਪਬਲਿਕ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਔਰ ਸਕੂਲ ਵਾਲਿਆਂ ਦੀ ਮੰਗ ਔਰ ਨਜ਼ਦੀਕ ਘਰਾਂ ਵਾਲਿਆਂ ਦੀ ਮੰਗ ਦੇ ਆਧਾਰ 'ਤੇ ਜੋ ਇਹ ਨਜਾਇਜ਼ ਕਬਜ਼ਾ ਹਟਾਇਆ ਗਿਆ। ਔਰ ਬਾਰ-ਬਾਰ ਨੋਟਿਸ ਦਿੱਤੇ ਜਾਣ ਤੋਂ ਬਾਅਦ ਵੀ ਮਾਲਕ ਨੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ, ਜਿਸ ਕਾਰਨ ਅੱਜ ਕਬਜ਼ੇ ਨੂੰ ਹਟਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਲਾਈਵ ਤਸਵੀਰਾਂ, ਜੇਪੀਸੀ ਚਲਾ ਕੇ ਪੁਲਿਸ ਪ੍ਰਸ਼ਾਸਨ ਤੇ ਉੱਚ ਅਧਿਕਾਰੀਆਂ ਵੱਲੋਂ ਕੋਲ ਖੜ੍ਹ ਕੇ ਇਸ ਨੂੰ ਹਟਾਇਆ ਜਾ ਰਿਹਾ ਹੈ। ਤੁਸੀਂ ਦੇਖਿਆ ਕਿ ਕੋਟਕਪੂਰਾ ਦੇ ਫਰੀਦਕੋਟ ਰੋਡ ਦੇ ਉੱਪਰ ਜੋ ਦਸ਼ਮੇਸ਼ ਗਲੋਬਲ ਸਕੂਲ ਨੂੰ ਸੜਕ ਜਾਂਦੀ ਹੈ, ਉੱਥੇ ਇੱਕ ਨਜਾਇਜ਼ ਬਿਲਡਿੰਗ ਜੋ ਬਣਾਈ ਗਈ ਸੀ, ਜਿਸ ਨੇ ਕਾਫੀ ਟਾਈਮ ਤੋਂ ਸਟੇਅ ਲਿਆ ਹੋਇਆ ਸੀ, ਜੋ ਹਾਈ ਕੋਰਟ ਦੇ ਵਿੱਚੋਂ ਸਟੇਅ ਟੁੱਟਣ ਦੇ ਬਾਵਜੂਦ ਪ੍ਰਸ਼ਾਸਨ ਵੱਲੋਂ ਹਰਕਤ ਵਿੱਚ ਆਉਂਦੇ ਹੋਏ ਉਹਨਾਂ ਨੇ ਇਸ ਬਿਲਡਿੰਗ ਨੂੰ ਢਾਇਆ। ਔਰ ਤੁਸੀਂ ਦੇਖਿਆ ਲਾਈਵ ਤਸਵੀਰਾਂ, ਈਓ ਸਾਹਿਬ ਔਰ ਤਹਿਸੀਲਦਾਰ ਸਾਹਿਬ, ਐਸਐਚਓ ਮਨੋਜ ਕੁਮਾਰ ਸ਼ਰਮਾ ਤੇ ਹੋਰ ਵੀ ਉੱਚ ਅਧਿਕਾਰੀ ਜਿਹੜੇ ਇੱਥੇ ਮੌਜੂਦ ਸਨ। ਉਹਨਾਂ ਦੀ ਮੌਜੂਦਗੀ ਦੇ ਵਿੱਚ ਜੋ ਪ੍ਰਸ਼ਾਸਨ ਹਰਕਤ ਵਿੱਚ ਆਉਂਦੇ ਹੋਏ ਉਹਨਾਂ ਨੇ ਬਿਲਡਿੰਗ ਨੂੰ ਢਾਈ ਹੈ। ਤੁਸੀਂ ਦੇਖ ਸਕਦੇ ਹੋ। ਮੈਂ ਰਮੇਸ਼ ਗਾਬਾ, ਇੰਡੀਅਨ ਨਿਊਜ਼, ਕੋਟਕਪੂਰਾ, ਪੰਜਾਬ।